ਫਲਾਹੀ ਸਾਹਿਬ ਸ਼ਹੀਦਾਂ ਦੀ ਕਿਰਪਾ ਦੇ ਨਾਲ ਚਲਾਇਆ ਜਾਂਦਾ।
ਅਨੰਦਪੁਰ ਸਾਹਿਬ ਜਾਇਆ ਰਸਤੇ 'ਚ ਲੰਗਰ, ਗੁਰਦੁਆਰਾ ਫਲਾਹੀ ਸਾਹਿਬ ਸ਼ਹੀਦਾਂ ਪਿੰਡ ਮਹਿਤਾਬਪੁਰਾ। ਵਾਹਿਗੁਰੂ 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 ਵਾਹਿਗੁਰੂ। ਪਿੰਡ ਝੀਤਾਂ ਕਲਾਂ, ਜ਼ਿਲ੍ਹਾ ਅੰਮ੍ਰਿਤਸਰ ਤੋਂ ਪੈਦਲ ਚੌਂਕੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਦੇ ਦਰਸ਼ਨ ਕਰਨ ਆਈ ਸੰਗਤ ਨੂੰ ਰਸਤੇ 'ਚ ਜਲ ਪਾਣੀ ਛਕਾਇਆ ਪਿੰਡ ਮਹਿਤਾਬਪੁਰ। ਵਾਹਿਗੁਰੂ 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 ਵਾਹਿਗੁਰੂ।
ਧੰਨਵਾਦੀ ਹਾਂ ਜੋ ਮੇਰੇ ਵੀਰ ਗੱਡੀਆਂ ਖੜੀਆਂ ਕਰਕੇ ਲਾਹ ਜਮਲੇ ਗੁਰੂ ਦੇ ਲਾਡਲਿਆਂ ਵੱਲੋਂ ਸਤਿਗੁਰੂ ਪਾਤਸ਼ਾਹ ਖਜ਼ਾਨੇ ਭਰਪੂਰ।
ਸਿਮਰੋ ਸਾਸ ਸਾਸ ਸਿਮਰੋ, ਸਾਸ ਸਾਸ ਸਿਮਰੋ, ਸਾਸ ਸਾਸ ਸਿਮਰੋ, ਸਾਸ ਸਾਸ ਸਿਮਰੋ,
ਸਾਸ ਸਾਸ ਸਿਮਰੋ, ਸਾਸ ਸਾਸ। ਸਿਮਰੋ ਗੋਬਿੰਦ। ਉਪਦੇਸ਼ ਸੋਈ।